ਬਿੱਟੂ ਸਾਹਿਬ ਪੰਜਾਬ ਨੂੰ ਕਿਵੇਂ ਦੇਖਦੇ ਹੋ ਕਿਉਂਕਿ 2 ਦਿਨ ਪਹਿਲੇ ਪੰਜਾਬ ਕੇ ਕਿਸਾਨ ਯੂਨੀਵਰਸਿਟੀ ਆਏ ਇਧਰ اچھا ਨਹੀਂ ਦੇਖੋ ਜੀ ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਜੋ ਯੂਨੀਵਰਸਿਟੀ ਆ ਉਹ ਸਾਡੇ ਬੱਚਿਆਂ ਦੀ ਮਤਲਬ 3 3 ਪੀੜੀਆਂ 4 4 ਪੀੜੀਆਂ ਇਥੋਂ ਪੜ ਕੇ ਗਈਆਂ ਹੋਈਆਂ ਐ ਪੜ ਰਹੇ ਆ ਤੇ ਅਸੀਂ ਤਾਂ ਉਦੋਂ ਹੀ ਕਿਉਂਕਿ ਕਈ ਗੱਲਾਂ ਪਤਾ ਕੀ ਨੇ ਪੰਜਾਬ ਦੇ ਵਿੱਚ इमोशनल ਨੇ ਜਦੋਂ इमोशंस ਆ ਜਾਂਦੇ ਆ ਫਿਰ ਸਾਰੀਆਂ ਚੀਜ਼ਾਂ ਪਰੇ ਰੱਖਣੀਆਂ ਪੈਂਦੀਆਂ ਚਾਹੇ ਸੁਧਾਰ ਨੇ ਉਹਦੇ ਹੁਣ ਐ ਤਾਂ 35 ਬੰਦੇ ਸਿੰਡੀਗੇਟ ਜਿਹੜੀ ਜਿਹੜੇ ਜਿਹੜੇ ਸੈਨੇਟ ਦੇ 35 ਬੰਦੇ ਪਹਿਲਾਂ ਮੈਂ ਅਸੀਂ ਉਹ ਬਣਵਾਉਂਦੇ ਸੀਗੇ ਕਿਸੇ ਨਾ ਕਿਸੇ ਨੂੰ ਕਹਿ ਕੇ ਵਾਈਸ ਪ੍ਰੈਜ਼ੀਡੈਂਟ 35 ਬੰਦੇ ਨਾਮਿਨੇਟ ਕਰਦੇ ਸੀ ਹੁਣ ਉਹਨਾਂ ਨੇ ਆਪਣੇ ਘਟਾ ਕੇ ਕੁੱਲ 6 ਕਰ ਲਏ ਸੀ 29 ਉਹਨਾਂ ਦੇ ਵੀ ਘਟ ਗਏ ਸੀ ਪਰ ਕਈ ਗੱਲਾਂ ਐਸੀਆਂ ਜਦੋਂ ਜਦੋਂ ਹੋਰ ਬਹੁਤ ਸੁਧਾਰ ਸੀ 1 ਰੁਪਇਆ ਇਹ ਪੰਜਾਬ ਵਾਲੇ ਜਿਹੜੇ ਉਹ ਦਿੰਦੇ ਨਹੀਂਗੇ ਉਹਦਾ ਜਿਹੜਾ ਪੱਧਰ ਆ ਉਹ ਬੜਾ ਬੁਰਾ ਹਾਲ ਹੋ ਰਿਹਾ ਉੱਥੇ ਨਵੇਂ ਕੋਰਸੇ ਪੰਜਾਬ ਦੇ ਕਾਲਜਿਸ ਨੂੰ ਨਹੀਂ ਜਾ ਰਹੇ ਸਾਡੇ ਨਵੇਂ ਪ੍ਰਿੰਸੀਪਲ ਪ੍ਰੋਫੈਸਰਜ਼ ਨਹੀਂ ਲੱਗ ਪਾ ਰਹੇ ਆਪਸ ਵਿੱਚ ਲੜੀ ਭੜੀ ਜਾਂਦੇ ਆ 90 99 ਬੰਦੇ ਪਰ ਸਭ ਗੱਲਾਂ ਪਰੇ ਜਦੋਂ emotions ਆ ਗਏ ਬੱਚੇ ਇਨਵੋਲ ਹੋ ਗਏ ਉਹਨਾਂ ਤੋਂ ਉੱਤੇ ਕੁਝ ਨਹੀਂ ਇੱਕਦਮ ਇਸ ਗੱਲ ਨੂੰ ਕਹਿ ਕੇ ਸਿਰਫ ਉਹ ਵੀ 1-2 ਦਿਨ ਤਾਂ ਲੱਗੇ ਕਿਉਂਕਿ ਬਿਹਾਰ ਇਲੈਕਸ਼ਨ ਚੱਲ ਰਹੀ ਸੀ ਸਾਰੇ ਉਧਰ ਗਏ ਸੀ ਮੈਂ ਵੀ ਤਰਨ ਤਰਨ ਸੀ ਨਹੀਂ ਤਾਂ ਉਹ ਇੱਕ ਦੋ ਦਿਨ ਵੀ ਨਹੀਂ ਲੱਗਦੇ ਇਹ इमोशंस ਜਦੋਂ ਆ ਗਏ ਇੱਕ ਮਿੰਟ ਚ ਉਹ ਸਾਰੀਆਂ ਗੱਲਾਂ ਵਾਪਸ ਲਈਆਂ ਗਈਆਂ ਜਿਵੇਂ ਪੁਰਾਣਾ ਸੀ ਉਹ ਕੀਤਾ ਗਿਆ ਹੁਣ ਸਿਰਫ ਇੰਨੀ ਗੱਲ ਆ ਹੁਣ ਵੀ ਸੀ ਨੇ ਲਿਖ ਕੇ ਭੇਜਦੀ ਚਾਂਸਲਰ ਸਾਹਿਬ ਨੂੰ ਚਿੱਠੀ ਵੀ ਡੇਟਸ ਅਨਾਉਂਸ ਕਰ ਦੋ ਹੁਣ ਡੇਟ ਅਨਾਉਂਸ ਕਰ ਦਾਂਗੇ ਬਸ ਗੱਲ ਖਤਮ ਪਰ ਮੇਰੀ ਬੇਨਤੀ ਆ ਤੇ ਹਰ ਮਤਲਬ ਹੁਣ ਮੈਂ ਕਿਸੇ ਨੂੰ ਇਸ ਮੌਕੇ ਤੇ ਕਹਿ ਨ ਕਿੰਤੂ ਪਰੰਤੂ ਨਹੀਂ ਕਰ ਸਕਦਾ ਕਿਉਂਕਿ ਅਸੀਂ ਸਰਕਾਰ ਚ ਅਸੀਂ ਹਾਲਾਤ ਨੂੰ ਸੰਭਾਲਣਾ ਹੈ ਪਰ ਤੁਸੀਂ ਬੱਚਿਓ ਮੇਰੇ ਜਿਹੜੇ ਉੱਥੇ ਆ ਸਾਰੇ ਤੁਸੀਂ ਬੈਠੇ ਹੋ ਉੱਥੇ ਲੋਕ ਤਾਂ ਦੇਖੋ ਫਿਰ ਕਹਿੰਦੇ ਜੀ ਇਹ ਸਾਨੂੰ ਕਹਿੰਦੇ ਸਟੱਫ ਆ ਗਿਆ ਕਹੇ ਲੋਕ ਆਏ ਹੋਏ ਸੀ ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਦਾ ਉਹ ਬੱਚਿਆਂ ਦਾ ਕੋਈ ਫਾਇਦਾ ਕਰਨਾ ਆਇਆ ਸੀ ਉੱਥੇ ਜਿੱਥੇ ਵੀ ਚਾਹੇ ਕੋਈ ਆਪਣਾ ਬੁੱਢੇ ਗੰਦੇ ਨਾਲੇ ਦਾ ਮਸਲਾ ਆ ਜੇ ਉੱਥੇ ਵੀ ਇਹ ਨੇ ਜਾਹੇ ਕੋਈ ਹੋਰ ਕਿਸੇ ਪਿੰਡ ਚ ਕੋਈ ਇਸ਼ੂ ਵਾਜੇ ਉੱਥੇ ਵੀ ਇਹ ਪਹੁੰਚ ਜਾਂਦੇ ਆ ਮੈਨੂੰ ਦੱਸੋ ਦੱਸਈ ਨਾ ਇਹ ਇਹ ਕੀ ਕੀ ਚਾਹੁੰਦੇ ਕੀ ਨੇ ਇਹ ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜਾਏ ਪੰਜਾਬ ਦੇਸ਼ ਦਾ ਏ ਦੇਸ਼ ਪੰਜਾਬ ਦਾ ਏ ਇਸ ਕਰਕੇ ਇਹ ਗੱਲਾਂ ਜਿਹੜੇ ਵੀ ਕਰਦੇ ਆ ਉੱਥੇ ਆ ਕੇ ਉਹ ਬੜੀਆਂ ਮਾੜੀਆਂ ਨੇ ਯਾਰ ਪੋਜ਼ਿਟਿਵ ਗੱਲ ਕਰੋ ਨਾ ਇਹ ਕਿਉਂ ਪੱਟ ਪੱਟ ਦਾਂਗੇ ਚੱਕ ਦਾਂਗੇ ਓੜਾ ਦਾਂਗੇ ਇਹ ਕੀ ਆ ਪਾ ਪੜੇ ਲਿਖੇ ਬੰਦੇ ਆ ਯੂਨੀਵਰਸਿਟੀ ਇੱਥੇ ਵੱਡੀ ਆ ਮੈਂ ਤਾਂ ਕਹਿੰਦਾ ਵੀ ਜਦੋਂ ਸਾਡੇ ਨਾਲ ਨੂੰ ਪਤਾ ਲੱਗਿਆ ਸੀ ਇਹ ਗੱਲ ਕੀਤੀ ਕੋਈ ਚਾਰ ਬੰਦੇ ਗੱਲ ਤਾਂ ਕਰਨ ਪਰ ਕੋਈ ਕਿਸੇ ਨੂੰ ਪਤਾ ਹੀ ਨਹੀਂ ਆਪ ਮੇਰੇ ਨਾਲ ਕਈ ਉਦੋਂ ਬਾਅਦ ਜਿਹੜੇ ਯੂਨੀਵਰਸਿਟੀ ਦੇ ਬੱਚੇ ਜਿਹੜੇ ਜਿਹੜੇ ਉਹਨਾਂ ਦੀ ਬੋਡੀ ਸੀ ਬਣੀ ਹੋਈ ਮੇਨ ਉਹ ਕਹਿੰਦੇ ਜੀ ਸਾਡੇ ਵਾਸਤੇ ਕੁਝ ਰਿਹਾ ਹੀ ਨਹੀਂ ਸਾਡੀ ਤਾਂ ਇੱਕ ਸਟੇਜ ਸੀ ਥੌਂ ਥੌਂ ਤੇ ਸਟੇਜਾਂ ਲਾ ਲਈਆਂ ਆ ਕੇ ਆਪ ਵੀ ਨਾਲ ਮਾਈਕ ਲਿਆ ਆਪ ਹੀ ਸਪੀਕਰ ਲਿਆ ਆਏ ਕੰਮ ਚੱਕਤਾ ਸ਼ੁਰੂ ਕਰਤਾ ਕਿਸੇ ਨੇ ਕੋਈ ਘੋੜੇ ਭਜਾਈ ਫਿਰਦਾ ਕੋਈ ਕੋਸ਼ਿਸ਼ ਕਰਦਾ ਫਿਰਦਾ ਕੋਈ ਖਚਰਾਂ ਲਈ ਫਿਰਦਾ ਇਹ ਕੋਈ ਹਾਲ ਹੈ ਇਹ ਕੋਈ ਆਪਾਂ ਕੀ ਚਾਹਨੇ ਕੀ ਆ ਇਸ ਕਰਕੇ ਅਸੀਂ ਬੈਠੇ ਆ ਕੋਈ ਐਸੀ ਗੱਲ ਨਹੀਂ ਹੁੰਦੀ ਹੁਣ 100% ਮੈਂ ਜਿਵੇਂ ਕਿਹਾ ਵੀ ਡੇਟਸ ਜਿਹੜੀਆਂ ਅਨਾਉਂਸ ਹੋਣਗੀਆਂ ਇਲੈਕਸ਼ਨ ਹੋਏਗੀ ਬਿਲਕੁਲ ਪ੍ਰੋਪਰ ਇਲੈਕਸ਼ਨ ਹੋਏਗੀ ਡੈਮੋਕਰੈਟਿਕ ਤਰੀਕਾ ਇਹ ਉਹ ਬਿਲਕੁਲ ਐਲਾਨੇ ਆ ਜਾਊਗਾ